Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਤੋਂ ਆਪਾਂ ਵਲੌਗ ਸਟਾਰਟ ਕਰ ਦਿਆਂਗੇ ਤੇ ਬਸ ਕੱਪੜੇ ਪਾਏ ਹੋਏ ਨੇ ਮਸ਼ੀਨ ਦੇ ਵਿੱਚ, ਆਲੂ ਉਬਲਣੇ ਦੇ ਲਈ ਰੱਖੂੰਗੀ। ਹੁਣ ਮੈਂ ਆਲੂ ਵਾਲੇ ਪਰੌਂਠੇ ਬਣਾਉਂਗੀ। ਪਿੰਦਰ ਨੇ ਰਾਤ ਮੈਨੂੰ ਕਿਹਾ ਸੀ, ਕਹਿੰਦਾ ਮੰਮੀ ਪਰੌਂਠੇ ਬਣਾ ਕੇ ਖਵਾਈ ਸਵੇਰੇ। ਮੈਂ ਕਿਹਾ ਚੱਲ ਕੋਈ ਨਾ ਬਣਾ ਦੂੰ। ਇੱਕ ਰਾਊਂਡ ਦੇ ਕੱਪੜੇ ਮੈਂ ਧੋ ਕੇ ਡਰਾਈ ਹੋਣ ਦੇ ਲਈ ਮਸ਼ੀਨ 'ਚ ਪਾ ਕੇ ਆਈ ਹਾਂ। ਦੂਜਾ ਇੱਕ ਰਾਊਂਡ ਚੱਲ ਰਿਹਾ ਹੈਗਾ, ਠੀਕ ਆ ਜੀ। ਤੇ ਬਾਕੀ ਝਾੜੂ ਲਾਉਂਦੀ ਸੀ, ਮੈਂ ਕਿਹਾ ਚਲੋ ਪਹਿਲਾਂ ਵੀਡੀਓ ਨੂੰ ਸਟਾਰਟ ਕਰ ਲਾਂ ਤੇ ਫਿਰ ਮੈਂ ਲਾਉਂਗੀ ਜਿਹੜਾ ਕੱਲ ਮੈਂ ਤੁਹਾਡੇ ਨਾਲ ਇੱਕ ਪੈਕ ਸ਼ੇਅਰ ਕੀਤਾ ਸੀ ਨਾ, ਉਹ ਲਾਉਂਗੀ। ਉਹ ਮੈਂ, ਹਾਂ ਕੀ ਕਹਿਣਾ ਪਿੰਦਰ? ਹਾਂ ਹਾਂ,
ਉਹ ਕਿੱਥੇ ਪਿਆ ਰੀਦਾ ਪਲੇਟ?
ਉਹ ਤੇ ਪਿਆ ਢੋਲ ਦੇ ਉੱਤੇ। ਤੇ ਲਾਉਣਾ ਤਾਂ ਉਹ ਸਵੇਰੇ ਉੱਠ ਕੇ ਹੀ ਸੀਗਾ ਵੀ ਮੇਰੇ ਨੇ ਚੱਲ ਕੰਮ ਕਾਰ ਖਤਮ ਕਰਦੇ ਕਰਦੇ ਉਹ ਸੁੱਕ ਜਾਂਦਾ। ਪਰ ਕੁਛ ਮੈਂ ਕੱਪੜੇ ਨਹੀਂ ਚੇਂਜ ਕੀਤੇ ਸੀ ਕਿਉਂਕਿ ਮੇਰੇ ਆ ਲਾਈਟ ਕਲਰ ਦੇ ਕੱਪੜੇ ਨੇ ਬਿਲਕੁਲ, ਹਨਾ, ਫਿਰ ਇਹਨਾਂ ਤੇ ਛਿੱਟਾ ਵਗੈਰਾ ਪੈ ਗਿਆ ਤਾਂ ਵੀ ਔਖਾ ਸੀਗਾ। ਤੇ ਕੱਪੜੇ ਜ਼ਰੂਰ ਤੁਸੀਂ ਵੀ ਜੇਕਰ ਲਾਉਣੇ ਤਾਂ ਪੁਰਾਣੇ ਪਾ ਕੇ ਲਾਇਓ, ਠੀਕ ਆ ਜੀ। ਤੇ ਛਿੱਟਾ ਜਿਹੜਾ ਆਪਾਂ ਮੱਲੋ ਮੱਲੀ ਆਪਣੇ ਦੇਖੋ ਕੋਈ ਵੀ ਹਨਾ ਲੱਗ ਹੀ ਜਾਂਦਾ, ਕੁਛ ਵੀ ਆਪਾਂ ਲਾਈਏ, ਚਾਹੇ ਕਲਰ ਲਾਈਏ ਚਾਹੇ ਕੁਛ ਵੀ ਆ। ਤੇ ਦੂਜੀ ਗੱਲ, ਗਲਵਜ਼ ਨਹੀਂ ਸੀਗੇ, ਗਲਵਜ਼ ਮੰਗਵਾਏ ਨੇ ਕਲੇਰ ਸਾਹਿਬ ਤੋਂ। ਕਈ ਕਈ ਦਿਨ ਫਿਰ ਹੱਥਾਂ ਤੋਂ ਕਲਰ ਨਹੀਂ ਜਾਂਦਾ ਹੈਗਾ, ਹੱਥ ਪੂਰੇ ਕਾਲੇ ਹੋ ਜਾਂਦੇ ਨੇ, ਨੇਲਸ ਕਾਲੇ ਹੋ ਜਾਂਦੇ ਨੇ। ਹੁਣ ਮਸਾਂ ਠੀਕ ਹੋਏ ਨੇ, ਦੇਖੋ ਕਿੰਨੇ ਦਿਨਾਂ 'ਚ। ਜਿਹੜਾ ਉਸ ਦਿਨ ਮੈਂ ਸ਼ੈਂਪੂ ਕੀਤਾ ਸੀ ਨਾ, ਸ਼ੈਂਪੂ ਵੀ ਇਦਾਂ ਕਰ ਦਿੰਦਾ ਕਾਲੇ ਕਾਲੇ ਹੱਥ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਗਲਵਜ਼ ਮੰਗਾ ਲੈਂਦੀ ਹਾਂ। ਹੁਣ ਕਲੇਰ ਸਾਹਿਬ ਤੋਂ ਗਲਵਜ਼ ਮੰਗਾਏ ਨੇ, ਹੁਣ ਲਾਉਂਗੀ, ਠੀਕ ਆ ਜੀ। ਉਦੋਂ ਪਹਿਲਾਂ ਮੈਂ ਕੱਪੜੇ ਸੁੱਕਣੇ ਪਾਉਣੀ ਆ, ਆਲੂ ਉਬਲਣ ਦੇ ਲਈ ਰੱਖਦੀ ਆ, ਝਾੜੂ ਝੂੜੂ ਲਾਉਣੀ ਆ। ਤੇ ਬਾਕੀ ਇੱਕ ਭੈਣ ਦਾ ਨਾ, ਚਰਨਜੀਤ ਕੌਰ ਭੈਣ ਆ, ਮੈਂ ਨਾਮ ਲੈ ਹੀ ਦਿੰਦੀ ਆ। ਵੈਸੇ ਤਾਂ ਉਹਨੇ ਕਈ ਕਮੈਂਟ ਕਰੇ ਹੋਏ ਨੇ ਮੈਨੂੰ ਇਦਾਂ ਨੈਗੇਟਿਵ ਹੀ ਨੇ, ਮਤਲਬ ਕਿ ਥੋੜਾ ਜਿਹਾ ਪਤਾ ਨਹੀਂ ਕਿਉਂ ਮੇਰੇ ਨਾਲ ਕੋਈ ਚਲੋ ਹੁੰਦਾ ਹਨਾ, ਕਿਸੇ ਨੂੰ ਮੈਂ ਨਹੀਂ ਵਧੀਆ ਲੱਗਦੀ, ਪਰ ਚਲੋ ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ਾਂ ਨਾਲ। ਕੋਈ ਵੀ ਕੁਝ ਵੀ ਬੋਲ ਕੇ ਲਿਖ ਕੇ ਚਲਾ ਜਾਂਦਾ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਮੇਰਾ ਕੰਮ ਆ ਜਿਹੜਾ, ਮੈਂ ਕਿਸੇ ਨੂੰ ਗਲਤ ਰਾਏ ਦਿੰਦੀ ਨਹੀਂ ਹੈਗੀ, ਠੀਕ ਆ ਜੀ। ਮੈਂ ਆਪਣਾ ਕੰਮ ਕਰੀ ਜਾਣਾ, ਮੈਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਕਹਿੰਦੇ ਹੁੰਦੇ ਨੇ ਜਿਵੇਂ ਹਾਥੀ ਹੈ ਦੇਖੋ, ਆਪਣੀ ਚਾਲ ਚੱਲੀ ਜਾਂਦਾ, ਕੁੱਤੇ ਭੌਂਕਦੇ ਨੇ, ਭੌਂਕੀ ਜਾਂਦੇ ਨੇ ਹਨਾ, ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ, ਹਾਥੀ ਆਪਣੀ ਚਾਲ ਚੱਲੇ ਹੀ ਜਾਂਦਾ ਹੁੰਦਾ। ਤਾਂ ਇਸ ਕਰਕੇ ਮੈਨੂੰ ਵੀ ਕੋਈ ਫਰਕ ਨਹੀਂ ਪੈਂਦਾ। ਪਰ ਪਤਾ ਕੀ ਹੈ, ਜਿਵੇਂ ਹੁਣ ਮੈਂ ਦੇਖੋ ਘਰ ਚੀਜ਼ਾਂ ਵਰਤਦੀ ਇਹ ਸਾਰੀਆਂ, ਮਤਲਬ ਘਰ ਦੀਆਂ ਪੀਸ ਕੇ ਵਰਤਦੀ ਹਾਂ, ਜੋ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹੁੰਦੀ ਹਾਂ। ਮੈਂ ਦੇਖੋ ਤੁਹਾਡੇ ਨਾਲ ਲੈ ਕੇ ਸਿੱਕਾਕਾਈ ਦੀਆਂ ਫਲੀਆਂ, ਰੀਠਾ, ਔਲੇ ਹਨਾ, ਜੋ ਵੀ ਲੈ ਕੇ ਆਈ ਸੀ ਮੈਂ, ਫਲੀਆਂ ਲੈ ਕੇ ਆਈ ਸੀ, ਉਹ ਮੈਂ ਘਰ ਪੀਸੀਆਂ ਨੇ, ਠੀਕ ਹੈ ਜੀ। ਜਿਵੇਂ ਹੁਣ ਮੇਥੀ ਦਾਣਾ ਹੋ ਗਿਆ, ਮੇਥੀ ਦਾਣਾ ਤੁਹਾਡੇ ਸਾਹਮਣੇ ਕੱਲ੍ਹ ਪੀਸਿਆ ਮੈਂ, ਠੀਕ ਹੈ ਜੀ। ਕਲੌਂਜੀ ਮੈਂ ਤੁਹਾਡੇ ਸਾਹਮਣੇ ਕੱਲ੍ਹ ਪੀਸੀ ਹੈਗੀ। ਤੇ ਉਸ ਤੋਂ ਬਾਅਦ ਆਮਲਾ ਪਾਊਡਰ, ਉਹ ਵੀ ਘਰ ਦਾ ਪੀਸਿਆ ਹੋਇਆ ਹੀ ਆ, ਠੀਕ ਹੈ, ਬਾਜ਼ਾਰ ਵਾਲਾ ਨਹੀਂ ਹੈਗਾ। ਹੁਣ ਤੁਸੀਂ ਕੀ ਕਰਦੇ ਹੋਗੇ, ਤੁਸੀਂ ਬਾਜ਼ਾਰੋਂ ਪੀਸੇ ਪਸਾਏ ਪਾਊਡਰ ਲੈ ਆਉਂਦੇ ਹੋ, ਵੀ ਘਰ ਕਈ ਵਾਰ ਕਿਸੇ ਦੇ ਮਿਕਸ ਹੀ ਨਹੀਂ ਹੁੰਦੀ, ਚਲੋ ਹਨਾ, ਸਭ ਦੇ ਘਰ ਹਰ ਇੱਕ ਚੀਜ਼ ਨਹੀਂ ਹੁੰਦੀ। ਦੇਖੋ ਸੱਤ ਸੰਦਾ ਕੋਈ ਬੰਦਾ ਵੀ ਨਹੀਂ, ਮੈਂ ਵੀ ਨਹੀਂ ਹੈਗੀ, ਮੈਂ ਜੇ ਕਹਾਂ ਸੱਤ ਸੰਦੀ ਮੈਂ ਵੀ ਨਹੀਂ, ਹਨਾ। ਆਪਾਂ ਬਾਜ਼ਾਰ ਤੋਂ ਪੀਸੀਆਂ ਪਿਸਾਈਆਂ ਚੀਜ਼ਾਂ ਲੈ ਆਉਂਦੇ ਆ, ਪਰ ਉਹਨੂੰ ਪਤਾ ਨਹੀਂ ਹੁੰਦਾ ਆਪਾਂ ਨੂੰ ਉਹਨਾਂ ਵਿੱਚ ਕੀ ਚੀਜ਼ ਆ, ਹਨਾ, ਕੀ ਮਿਲਾਵਟ ਕੀਤੀ ਹੋਈ ਆ। ਉਹ ਚੀਜ਼ਾਂ ਦੇ ਆਪਾਂ ਨੂੰ ਰਿਜ਼ਲਟ ਨਹੀਂ ਵਧੀਆ ਮਿਲਦੇ। ਸੋ ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਵੀ ਜੋ ਵੀ ਚੀਜ਼ ਤੁਸੀਂ ਲੈ ਕੇ ਆਉਂਦੇ ਹੋ, ਘਰ ਪੀਸ ਕੇ ਖੁਦ ਆਪਣੀ ਤਸੱਲੀ ਨਾਲ ਉਹ ਚੀਜ਼ ਨੂੰ ਲਾਓ, ਤਾਂ ਰਿਜ਼ਲਟ ਤੁਹਾਨੂੰ ਕਿਵੇਂ ਨਹੀਂ ਮਿਲਣਗੇ ਉਹ ਚੀਜ਼ਾਂ ਦੇ। ਬਾਕੀ ਕੁਝ ਕੁ ਲੋਕਾਂ ਨੂੰ ਨਾ ਸਮਝ ਨਹੀਂ ਹੁੰਦੀ, ਅਕਲ ਹੀ ਨਹੀਂ ਹੁੰਦੀ ਹੈਗੀ ਵੀ ਇਹ ਚੀਜ਼ਾਂ ਕੀ ਨੇ ਕੀ ਨਾ। ਕੁਝ ਕੁ ਲੋਕਾਂ ਨੂੰ ਤਾਂ ਜੜੀਆਂ ਬੂਟੀਆਂ ਵੀ ਐਵੇਂ ਹੀ ਲੱਗਦੀਆਂ ਨੇ, ਹਨਾ। ਤੇ ਜੜੀਆਂ ਬੂਟੀਆਂ ਜਿਹੜੀ ਦੇਸੀ ਨੇ, ਇਹਨਾਂ ਦੇ ਰਿਜ਼ਲਟ ਆਪਾਂ ਨੂੰ ਵਧੀਆ ਹੀ ਮਿਲਦੇ ਨੇ, ਭਾਵੇਂ ਲੇਟ ਮਿਲਦੇ ਨੇ, ਪਰ ਮਿਲਦੇ ਜ਼ਰੂਰ ਵਧੀਆ ਨੇ। ਤੁਸੀਂ ਮੇਰੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਨੇ ਉਹ ਚੈੱਕ ਕਰ ਲਿਓ ਵੀ ਪੁਰਾਣੀਆਂ ਵੀਡੀਓ ਤੇ ਮੇਰੇ ਵਾਲ ਕਿਸ ਤਰ੍ਹਾਂ ਨੇ, ਹੁਣ ਮੇਰੇ ਵਾਲ ਕਿਵੇਂ ਨੇ, ਠੀਕ ਆ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਵੀਡੀਓ ਮੇਰੇ ਅਬਾਊਟ 'ਚ ਜਾ ਕੇ ਪੁਰਾਣੀਆਂ ਵੀਡੀਓ ਮੇਰੀਆਂ ਚੈੱਕ ਕਰੋ ਵੀ ਪਹਿਲਾਂ ਮੇਰੇ ਵਾਲਾਂ ਦੀ ਲੈਂਥ ਕਿਵੇਂ ਸੀ, ਵਾਲ ਮੇਰੇ ਕਿਵੇਂ ਸੀ ਤੇ ਹੁਣ ਮੇਰੇ ਵਾਲ ਕਿਵੇਂ ਨੇ, ਠੀਕ ਆ ਜੀ। ਸਾਨੂੰ ਜਿਸ ਜਿਸ ਦਿਨ ਤੋਂ ਮੈਂ ਇਹ ਚੀਜ਼ਾਂ ਟਰਾਈ ਕਰਨੀਆਂ ਸ਼ੁਰੂ ਕੀਤੀਆਂ ਨੇ, ਮੈਨੂੰ ਰਿਜ਼ਲਟ ਜਿਹੜੇ ਪੂਰੇ ਵਧੀਆ ਮਿਲੇ ਨੇ ਜੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਨਹੀਂ ਰਿਜ਼ਲਟ ਮਿਲੇ ਹੈਗੇ, ਠੀਕ ਆ। ਜੋ ਵੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ ਅੱਜ ਤੱਕ, ਕੋਈ ਮੈਂ ਫੇਕ ਚੀਜ਼ ਦੇ ਰਿਜ਼ਲਟ ਮਤਲਬ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਹੈਗੇ, ਠੀਕ ਆ। ਸਭ ਜੋ ਮੈਂ ਆਪ ਵਰਤ ਕੇ ਤੁਹਾਡੇ ਨਾਲ ਫੇਰ ਚੀਜ਼ ਸ਼ੇਅਰ ਕਰਦੀ ਹਾਂ, ਠੀਕ ਆ। ਆ ਗਈ, ਇੱਕ ਮਿੰਟ ਜੀ, ਮੈਂ ਬਾਬਾ ਜੀ ਆ ਗਏ, ਡਾਲੀ ਪਾਏ ਮਾਂ। ਲਓ ਜੀ, ਬਾਬਾ ਜੀ ਨੂੰ ਆਹ ਪਾ ਕੇ ਆਈ ਹਾਂ ਡਾਲੀ। ਤੇ ਬਾਕੀ ਮੈਂ ਕੀ ਕਹਿੰਦੀ ਸੀਗੀ ਵੀ ਮੈਨੂੰ ਚਲੋ ਕੋਈ ਫਰਕ ਨਹੀਂ ਪੈਂਦਾ, ਕੋਈ ਕੁਛ ਵੀ ਲਿਖੀ ਜੇ। ਪਤਾ ਕੀ ਹੈਗਾ, ਸਾਨੂੰ ਨਾ ਆਦਤ ਪਈ ਹੋਈ ਜਿਹੜੇ ਆ ਕਮੈਂਟ ਕਰਦੇ ਹੋ ਤੁਸੀਂ, ਹਨਾ, ਵੀ ਪਤਾ ਨਹੀਂ ਇਹ ਆਇਆ। ਇੱਕ ਪਤਾ ਬੋਲਣ ਦਾ ਤਰੀਕਾ ਵੀ ਹੁੰਦਾ, ਚਲੋ ਤੁਸੀਂ ਕੁਛ ਵੀ ਹੋਰ ਉਹ ਕਰ ਦੋ, ਹਨਾ, ਤੇ ਬੋਲਣ ਦਾ ਤਰੀਕਾ ਥੋੜ੍ਹਾ ਜਿਹਾ ਸਹੀ ਹੋਣਾ ਚਾਹੀਦਾ। ਤੁਹਾਡਾ ਬੋਲਣ ਦਾ ਤਰੀਕਾ ਵੀ ਗਲਤ ਹੈਗਾ ਭੈਣੇ, ਹਨਾ। ਤੇ ਇੱਕ ਤੁਸੀਂ ਲੇਡੀਜ਼ ਹੋ ਕੇ ਇੱਕ ਲੇਡੀਜ਼ ਦੇ ਉੱਪਰ ਹੀ ਇੱਦਾਂ, ਹਨਾ, ਕਿਵੇਂ ਬੋਲ ਰਹੇ ਹੋ ਤੁਸੀਂ? ਤੇ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਤੇਰੀਆਂ ਇਹ ਗੱਲਾਂ ਨਾਲ, ਹਨਾ, ਤੂੰ ਕੁਛ ਵੀ ਲਿਖੀ ਜਾ। ਤੂੰ ਪਤਾ ਕੀ ਆ, ਇਹ ਭੈਣ ਨੇ ਪਤਾ ਕੀ ਲਿਖਿਆ ਜੀ, ਕਹਿੰਦੇ ਵਧੀਆ ਕੰਮ ਕਰੋ, YouTube ਨਾਲ ਕੋਈ ਉਹ ਨਹੀਂ ਹੋਣਾ ਕਹਿੰਦੇ। ਤੇ ਸਾਨੂੰ ਵਧੀਆ ਜੀ, ਸਾਨੂੰ ਸਭ ਪਤਾ ਸਾਡਾ ਚੰਗਾ ਮਾੜਾ, ਹਨਾ, ਕੀ ਹੈਗਾ ਕੀ ਨਹੀਂ ਹੈਗਾ, ਹਨਾ, ਸਾਡੇ ਲਈ ਕੀ ਚੰਗਾ ਕੀ ਸਾਡੇ ਲਈ ਮਾੜਾ, ਸਾਨੂੰ ਸਭ ਪਤਾ ਹੈਗਾ, ਠੀਕ ਆ। ਤੇ ਉਹ ਤੇਰੇ ਤੋਂ ਸਾਨੂੰ ਕੋਈ ਉਹ ਲੈਣ ਦੀ ਜਾਂ ਤੂੰ ਸਾਨੂੰ ਕੋਈ ਸੁਝਾਅ ਦੇਂਗੀ, ਹਨਾ, ਉਹਦਾ ਸਾਨੂੰ ਕੋਈ ਲੋੜ ਨਹੀਂ ਹੈਗੀ ਉਹਦੀ, ਹਨਾ, ਵੀ ਤੂੰ ਦੱਸੇਂਗੀ ਤਾਂ ਸਾਨੂੰ ਅਸੀਂ ਕੋਈ ਸਿੱਧੇ ਰਾਹ ਪਵਾਂਗੇ, ਕੋਈ ਉਹ ਆ। ਤੇ ਬਾਕੀ ਇਹ ਕੋਈ ਵਿਹਲਿਆਂ ਦਾ ਕੰਮ ਨਹੀਂ ਹੁੰਦਾ ਹੈਗਾ। ਕਈਆਂ ਨੂੰ ਇਹ ਲੱਗਦਾ ਹੋਊਗਾ ਵੀ ਇਹ ਵਿਹਲਿਆਂ ਦਾ ਕੰਮ ਹੈ, ਵਿਹਲਿਆਂ ਦਾ ਕੰਮ ਨਹੀਂ ਹੈਗਾ ਇਹ। ਪਤਾ ਇਹ ਬਹੁਤ ਔਖਾ ਕੰਮ ਆ। ਸਾਰਾ ਦਿਨ ਕੈਮਰਾ ਇੱਥੋਂ ਚੱਕ ਕੇ ਉੱਥੇ ਕਰਨਾ, ਰੱਖਣਾ, ਹਨਾ, ਵੀਡੀਓ ਬਣਾਉਣੀ, ਐਡਿਟ ਕਰਨਾ, ਸੌ ਸੌ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਰਨੀਆਂ ਪੈਂਦੀਆਂ ਨੇ YouTube ਤੇ। ਇਹ ਵੀ ਇੱਕ ਜੌਬ ਆ ਗਈ। ਬੰਦਾ ਘਰ ਤੋਂ ਬਾਹਰ ਜਾਂਦਾ, ਕੋਈ ਵੀ ਲੇਡੀਜ਼ ਆ ਚਾਹੇ ਜੈਂਟਸ ਆ, ਘਰ ਤੋਂ ਬਾਹਰ ਜਾਂਦਾ, ਸਵੇਰੇ ਆਪਣਾ ਟਿਫਨ ਪੈਕ ਕਰਕੇ ਲੈ ਜਾਂਦਾ, ਉੱਥੇ ਫਿਰ ਪੂਰਾ ਦਿਨ ਬੈਠ ਕੇ ਕੰਮ ਕਰਨਾ। ਇਸੇ ਤਰ੍ਹਾਂ ਇਹ ਆ, ਪਰ ਇੰਨਾ ਕੁ ਫਰਕ ਆ, ਮੈਂ ਆਪਣੇ ਘਰ ਦੇ ਵਿੱਚ ਕੰਮ ਕਰ ਰਹੀ ਆ, ਠੀਕ ਆ, ਤੇ ਲੋਕ ਬਾਹਰ ਜਾ ਕੇ ਕੰਮ ਕਰ ਰਹੇ ਨੇ, ਫਰਕ ਕੋਈ ਨਹੀਂ ਹੈਗਾ, ਇੰਨਾ ਕੁ ਫਰਕ ਆ। ਤੇ ਮੈਂ ਬਸ ਆਪਣੇ ਘਰ ਦੇ ਵਿੱਚ ਬਹਿ ਕੇ ਜੌਬ ਕਰ ਰਹੀ ਆ ਤੇ ਜਿਹੜੇ ਆਫਿਸ 'ਚ ਜਾ ਕੇ ਜਾਂ ਬਾਹਰ ਭੈਣ ਭਰਾ ਕੋਈ ਵੀ ਆਪਣਾ ਕੰਮਕਾਰ ਕਰਦੇ ਨੇ ਹਨਾ, ਤੇ ਬਸ ਇੰਨਾ ਕੀ ਫਰਕ ਹੈਗਾ। ਤੇ ਬਾਕੀ ਇਨਕਮ ਦੀ ਗੱਲ ਰਹੀ ਵੀ ਪੂਰੀ ਨਹੀਂ ਪੈਣੀ ਹਨਾ, ਐਂ ਤੂੰ ਲਿਖਿਆ ਸੀ, ਮੈਨੂੰ ਬਹੁਤ ਵਧੀਆ ਇਨਕਮ ਹੋ ਰਹੀ ਹੈ YouTube ਤੋਂ, ਠੀਕ ਆ। ਮੈਂ ਆਪਣੇ ਅੜੇ ਤੁੜੇ ਖਰਚੇ ਨੇ ਜਿਹੜੇ ਉਹ ਕੱਢ ਰਹੀ ਹਾਂ, ਠੀਕ ਆ ਭੈਣੇ। ਤੇ ਤੈਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ ਵੀ ਪੂਰੀ ਪੈਣੀ ਆ ਜਾਂ ਨਹੀਂ ਪੈਣੀ, ਠੀਕ ਆ। ਉਹ ਮੇਰੀ ਮਰਜ਼ੀ ਆ, ਮੇਰੀ ਲਾਈਫ ਹੈਗੀ, ਮੈਨੂੰ ਸਭ ਪਤਾ ਮੇਰਾ ਚੰਗਾ ਮਾੜਾ ਕੀ ਹੈਗਾ ਹਨਾ, ਉਹ ਤੈਨੂੰ ਦੱਸਣ ਦੀ ਲੋੜ ਨਹੀਂ। ਤੇ ਪਰ ਪਤਾ ਕੀ ਆ, ਤੁਹਾਨੂੰ ਨਾ ਆਹ ਚੀਜ਼ਾਂ ਦੀ ਆਦਤ ਪਈ ਹੋਈ ਆ, ਆਹ ਵਾਲੀਆਂ ਦੀ। ਮੇਰੇ ਹਸਬੈਂਡ ਲਾਉਂਦੇ ਨੇ, ਮੈਂ ਇਹ ਨਹੀਂ ਕਹਿੰਦੀ ਵੀ ਉਹ ਆ, ਕਿਉਂਕਿ ਉਹਨਾਂ ਦੇ ਪੂਰਾ ਸਿਰ ਚਿੱਟਾ ਉਹਨਾਂ ਦਾ, ਮੇਰੇ ਹਸਬੈਂਡ ਦਾ ਦਾੜੀ ਵੀ ਚਿੱਟੀ ਆ ਤੇ ਸਿਰ ਵੀ ਚਿੱਟਾ, ਠੀਕ ਆ। ਉਹ ਲਾਉਂਦੇ ਨੇ ਕਿਉਂਕਿ ਉਹਨਾਂ ਦਾ ਕੰਮ ਆ ਬਾਹਰ ਅੰਦਰ ਜਾਣਾ, ਪਰ ਉਹ ਲਾਉਂਦੇ ਨੇ, ਉਹ ਥੋੜੇ ਦਿਨਾਂ ਬਾਅਦ ਹੀ ਲਾਉਂਦੇ ਨੇ, ਪਰ ਮੈਂ ਯੂਜ਼ ਨਹੀਂ ਕਰਦੀ। ਉਹਨਾਂ ਨੇ ਨਵੀਂ ਨਿਊ ਪੈਕ ਮੰਗਵਾਇਆ। ਹਾਂ, ਮੈਨੂੰ ਜਿਸ ਦਿਨ ਹੁੰਦਾ ਵੀ ਮਤਲਬ ਕਿ ਕੋਈ ਪ੍ਰੋਗਰਾਮ ਐਟ ਏ ਟਾਈਮ ਜਾਣਾ ਹਨਾ, ਤੇ ਉਸ ਟਾਈਮ ਮੈਂ ਹਾਂ ਹਲਕਾ ਫੁਲਕਾ ਥੋੜਾ ਬਹੁਤਾ ਲਾ ਲੈਂਦੀ ਹਾਂ, ਪਰ ਇਹ ਨਹੀਂ ਹੈਗਾ ਵੀ ਮੈਨੂੰ ਹਫ਼ਤੇ 'ਚ 15 ਦਿਨਾਂ 'ਚ ਲਾ ਰਹੀ ਹਾਂ, ਠੀਕ ਆ। ਹੋ ਸਕਦਾ 2 ਮਹੀਨਿਆਂ 'ਚ, ਚਾਹੇ ਮੇਰੇ ਆ ਕੇ ਤੁਸੀਂ ਗੁਆਂਢ ਦੇ ਵਿੱਚ ਵੀ ਪਤਾ ਕਰ ਲਿਓ ਵੀ ਮੈਂ ਜ਼ਿਆਦਾਤਰ ਦੇਸੀ ਚੀਜ਼ਾਂ ਹੀ ਲਾਉਣੀ ਆ। ਦੇਖੋ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਮੇਰੇ ਹਸਬੈਂਡ ਦਾ ਸਿਰ ਦਿਖਾਉਂਗੀ ਵੀ ਕਿਸ ਤਰ੍ਹਾਂ ਦਾ ਕਰਤਾ ਇਹਨੇ। ਮੈਂ ਬਹੁਤ ਰੋਕਦੀ ਉਹਨਾਂ ਨੂੰ ਵੀ ਤੁਸੀਂ ਇਹ ਛੱਡ ਦਿਓ, ਪਰ ਉਹ ਨਹੀਂ ਛੱਡ ਸਕਦੇ ਕਿਉਂਕਿ ਉਹਨਾਂ ਨੂੰ ਫਿਰ ਬਾਹਰ ਅੰਦਰ ਜਾਣਾ ਪੈਂਦਾ। ਸਾਡੇ ਜਿਵੇਂ ਤੁਹਾਨੂੰ ਪਤਾ ਹੀ ਹੈ ਗੱਡੀਆਂ ਦਾ ਕੰਮ ਆਗਾ ਹਨਾ, ਤਾਂ ਉਹਨਾਂ ਨੂੰ ਜਾਣਾ ਪੈਂਦਾ, ਤਾਂ ਕਰਕੇ ਥੋੜਾ ਜਿਹਾ ਬਸ ਉਹਨਾਂ ਲਈ ਔਖਾ ਗਾ ਵੀ ਹੌਲੀ ਹੌਲੀ ਛੱਡ ਦੇਣਗੇ। ਹੁਣ ਮੈਂ ਉਹਨਾਂ ਦੇ ਸਿਰ ਤੇ ਟਰਾਈ ਕਰਨਾ, ਬੈਕ ਸਾਈਡ ਤੁਹਾਨੂੰ ਮੈਂ ਦਿਖਾਉਂਗੀ ਉਹਨਾਂ ਦੇ ਕਿੰਨੀ ਸਿੱਧ ਪੈ ਗਈ ਵਾਲਾਂ ਦੇ ਵਿੱਚ। ਤਾਂ ਮੈਂ ਤੁਹਾਨੂੰ ਇਹ ਦੇਸੀ ਚੀਜ਼ਾਂ ਲਾ ਕੇ ਰਿਜ਼ਲਟ ਵਧੀਆ ਲੈ ਕੇ ਦਿਖਾਉਂਗੀ, ਫਿਰ ਤੁਸੀਂ ਬੋਲਿਓ, ਠੀਕ ਆ। ਫਿਰ ਤੁਸੀਂ ਕੀ ਚੱਲਦੇ ਆ, ਝਾੜੂ ਝੂੜੂ ਲਾਉਣੇ, ਕੱਪੜੇ ਸੁੱਕਣੇ ਪਾਉਣੇ, ਫਿਰ ਮੈਂ ਆਲੂ ਵਾਲੇ ਪਰੌਂਠੇ ਵੀ ਬਣਾਉਣੇ ਨੇ। ਅੱਜ ਬਹੁਤ ਕੰਮ ਆ, ਦਵਾਈ ਵੀ ਲੈਣ ਜਾਣਾ, ਕੱਲ ਨਹੀਂ ਜਾਇਆ ਗਿਆ, ਅੱਜ ਜਾਊਂਗੀ, ਠੀਕ ਹੈ ਜੀ। ਲਓ ਜੀ, ਆਟਾ ਛਾਣ ਲਿਆ ਤੇ ਕੱਦੂਕਸ ਕਰ ਲਏ ਜਿਹੜੇ ਆਲੂ ਸੀ ਉਬਾਲ ਕੇ, 4 ਤੋਂ 5 ਲਸਣ, ਥੋੜਾ ਜਿਹਾ 2-4 ਕਲੀਆਂ ਪਿਆਜ਼ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਸੀ ਕੁੰਡੇ ਦੇ ਵਿੱਚ, ਨਮਕ, ਥੋੜੀ ਜਿਹੀ ਰੈੱਡ ਮਿਰਚ ਪਾ ਕੇ ਥੋੜੀ ਜਿਹੀ ਕਸੂਰੀ ਮੇਥੀ ਪਾਈ ਆ ਤੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਮਿਕਸ ਕੀਤਾ, ਇਦਾਂ ਹੀ ਆਟਾ ਜਿਹੜਾ ਇਹ ਗੁੰਨਿਆ ਗਿਆ, ਠੀਕ ਆ ਜੀ। ਕਣਕ ਦੇ ਆਟੇ 'ਚ ਹੀ ਜਿਹੜੇ ਇਹ ਆਲੂ ਉਬਾਲ ਕੇ ਪਾਏ ਨੇ ਮੈਂ, ਤੁਸੀਂ ਮੈਦੇ 'ਚ ਵੀ ਪਾ ਸਕਦੇ ਹੋ, ਵੈਸੇ ਕਣਕ ਦਾ ਆਟਾ ਹੀ ਲਿਓ ਤੁਸੀਂ, ਸਭ ਤੋਂ ਵਧੀਆ ਹੁੰਦਾ ਕਣਕ ਦਾ ਆਟਾ। ਤੇ ਉਸ ਤੋਂ ਬਾਅਦ ਆਟਾ ਗੁੰਨਣ ਤੋਂ ਬਾਅਦ ਥੋੜਾ ਜਿਹਾ ਮੈਨੂੰ ਘੀ ਦਾ ਹੱਥ ਲਾ ਕੇ ਰੱਖਤਾ ਸੀ 5 ਕੁ ਮਿੰਟ। ਤੇ ਲਓ ਜੀ, ਆਪਾਂ ਹੁਣ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਬਹੁਤ ਜ਼ਿਆਦਾ ਸੌਫਟ ਪਰੌਂਠੇ ਬਣੇ ਨੇ।
ਲਓ ਜੀ, ਪਰੌਂਠੇ ਆਪਾਂ ਬਣਾ ਲਏ। ਦੇਖੋ ਬਹੁਤ ਜ਼ਿਆਦਾ ਸੌਫਟ ਨੇਗੇ ਇਹ ਪਰੌਂਠੇ ਤੇ ਖਾਣ ਦੇ ਵਿੱਚ ਨਰਮ, ਟੇਸਟੀ, ਬਜ਼ੁਰਗ ਵੀ ਖਾ ਸਕਦੇ ਉਹਨੂੰ। ਬਹੁਤ ਸੌਫਟ ਨੇ, ਬਜ਼ੁਰਗਾਂ ਲਈ ਖਾਸ ਕਰਕੇ ਬਣਾਇਆ ਕਰੋ ਕਿਉਂਕਿ ਉਹਨਾਂ ਦਾ ਵੀ ਜੀਅ ਕਰਦਾ ਹੁੰਦਾ ਹਨਾ ਖਾਣ ਨੂੰ। ਤੇ ਲਓ ਜੀ, ਸੌਫਟ ਸੌਫਟ ਪਰੌਂਠੇ ਬਣ ਕੇ ਤਿਆਰ ਨੇ। ਤੇ ਜਿਹੜੇ ਆਪਾਂ ਸਟਫਿੰਗ ਭਰ ਕੇ ਪਰੌਂਠੇ ਬਣਾਉਣੇ, ਰੋਟੀ ਬੇਲ ਕੇ, ਉਹਨਾਂ ਨਾਲੋਂ ਵੀ ਕਿਤੇ ਟੇਸਟੀ ਨੇ। ਮਸਾਲੇ ਤੁਸੀਂ ਘੱਟ ਵੱਧ ਕਰ ਸਕਦੇ ਹੋ, ਬਹੁਤ ਟੇਸਟੀ ਪਰੌਂਠੇ ਬਣਦੇ ਨੇ, ਸਭ ਨੂੰ ਪਸੰਦ ਆਏ ਨੇ, ਸਭ ਨੇ ਖਾ ਲਏ। ਐਕਸਟਰਾ ਨੇ ਇਹ, ਮੈਂ ਇੱਕ ਜਾਂ ਅੱਧਾ ਹੀ ਖਾਊਂਗੀ, ਮੈਂ ਨਹੀਂ ਖਾਂਦੀ, ਮੈਂ ਸਿੰਪਲ ਰੋਟੀ ਖਾਊਂਗੀ ਤੇ ਬਾਕੀ ਬਣਾ ਕੇ ਰੱਖ ਲਏ ਦੁਪਹਿਰ ਲਈ। ਠੀਕ ਹੈ ਜੀ, ਜੇ ਕਿਸੇ ਨੇ ਖਾਣੇ ਹੋਣਗੇ ਦੁਪਹਿਰੇ। ਪਿੰਦਰ ਤਾਂ ਥੋੜ੍ਹੇ ਟਾਈਮ ਬਾਅਦ ਫੇਰ ਮੰਗੂਗਾ, ਉਹਨੂੰ ਤਾਂ ਫੇਰ ਭੁੱਖ ਲੱਗਦੀ ਰਹਿੰਦੀ ਹੈ ਛੋਟੀ ਮੋਟੀ। ਤੇ ਲਓ ਜੀ, ਦੇਖੋ ਕਿੰਨੇ ਜ਼ਿਆਦਾ ਵਧੀਆ ਪਰੌਂਠੇ ਬਣੇ ਨੇ, ਬਿਲਕੁਲ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਰਹੀ ਹਾਂ। ਦੇਖੋ ਬਹੁਤ ਸੌਫਟ ਜਿਹੇ ਪਰੌਂਠੇ ਨੇ ਇਹ। ਆਹ ਦੇਖੋ, ਲਓ ਜੀ, ਪੰਜ ਛੇ ਪਰੌਂਠੇ ਬਣਾ ਕੇ ਰੱਖ ਲਏ। ਲਓ ਜੀ, ਤੋੜ ਕੇ ਦਿਖਾਉਣਾ ਤੁਹਾਨੂੰ ਖਾ ਕੇ ਪਰੌਂਠੇ।
ਇੱਕ ਇੱਕ ਇਸ ਤਰ੍ਹਾਂ ਦਾ ਨੰਬਰ ਦੇ ਦਾਂਗੇ ਇਕੱਠੇ ਹੋ ਕੇ ਵੀ ਜਿਨ੍ਹਾਂ ਨੇ ਜਿਹੜੀਆਂ ਕਿਤਾਬਾਂ ਖਰੀਦਣੀਆਂ, ਆਹ ਕਿਤਾਬਾਂ ਸਾਡੇ ਕੋਲ, ਅਸੀਂ ਤੁਹਾਨੂੰ ਫ੍ਰੀ ਭੇਜਾਂਗੇ।
ਜੀ।
ਫ੍ਰੀ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ।
ਠੀਕ ਹੈ ਜੀ।
ਘਰ ਘਰ ਪਹੁੰਚਾ ਦਾਂਗੇ।
ਗਰੰਟੀ ਸੰਘਾ ਸਾਹਿਬ ਲੈ ਲੈਣਗੇ ਇਸ ਗੱਲ ਦੀ ਕਨੈਕਸ਼ਨ।
ਲਓ ਜੀ, ਪਰੌਂਠੇ ਖਾ ਲਏ ਤੇ ਕੱਪੜੇ ਮੈਂ ਆਹ ਵਾਲੇ ਚੇਂਜ ਕਰ ਲਏ, ਪੁਰਾਣਾ ਸੂਟ ਪਾ ਲਿਆ ਤੇ ਟਰਾਈਪੋਡ ਚੱਕ ਲਈ। ਚਲੋ ਜੀ, ਹੁਣ ਆਪਾਂ ਫੇਸ ਜਿਹੜਾ ਹੇਅਰ ਪੈਕ ਆ ਜਿਹੜਾ ਉਹ ਤਿਆਰ ਕਰਦੇ ਹਾਂ। ਠੀਕ ਆ ਜੀ, ਚੱਕਦੇ ਆਪਾਂ ਉਹ ਰੱਖਿਆ ਹੋਇਆ ਸੀ, ਆ ਦੇਖੋ। ਲਓ ਜੀ, ਆ ਦੇਖੋ ਇਸ ਤਰ੍ਹਾਂ ਹੋ ਗਿਆ ਇਹ। ਠੀਕ ਆ, ਪਹਿਲਾਂ ਤਾਂ ਆਪਾਂ ਇਹਦੇ ਵਿੱਚ ਇੱਕ ਚਮਚਾ ਚੀਨੀ ਦਾ ਪਾ ਲੈਂਦੇ ਹਾਂ, ਚਾਹੇ ਤੁਸੀਂ ਪੀਸ ਕੇ ਪਾ ਲਿਓ, ਚਾਹੇ ਤੁਸੀਂ ਐਂ ਪਾ ਲਿਓ। ਠੀਕ ਆ ਜੀ, ਜੇ ਐਂ ਪਾਉਂਗੇ ਤਾਂ ਥੋੜ੍ਹੀ ਤੁਹਾਨੂੰ ਮੈਲਟ ਕਰਨੀ ਪਊਗੀ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨੀ ਪਊਗੀ। ਠੀਕ ਆ ਜੀ, ਉਸ ਤੋਂ ਬਾਅਦ ਆਪਾਂ ਪਾ ਲੈਣੇ ਇਹਦੇ ਵਿੱਚ ਤੇਲ, ਤੁਸੀਂ ਕੋਈ ਵੀ ਪਾ ਸਕਦੇ ਹੋ। ਮੈਂ ਖੋਪੇ ਦਾ ਤੇਲ ਸੀਗਾ ਮੇਰੇ ਕੋਲ, ਇੱਕ ਚਮਚ ਜਿਹੜਾ ਖੋਪੇ ਦਾ ਤੇਲ ਪਾਇਆ। ਠੀਕ ਹੈ, ਤੁਸੀਂ ਨਾਰੀਅਲ ਦਾ, ਸਰ੍ਹੋਂ ਦਾ, ਜੋ ਵੀ ਤੁਹਾਨੂੰ ਵਧੀਆ ਲੱਗੇ ਉਹ ਪਾ ਸਕਦੇ ਹੋ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਲਓ ਜੀ, ਠੀਕ ਹੈ ਜੀ, ਦਹੀਂ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਜਿਹੜੇ ਆਪਣੀ ਚੀਨੀ ਪਾਈ ਸੀ ਨਾਲੇ ਉਹ ਮੈਲਟ ਹੋ ਜੂਗੀ। ਠੀਕ ਆ, ਇੱਕ ਪੇਸਟ ਵਧੀਆ ਆਪਾਂ ਬਣਾ ਲੈਂਦੇ ਆ ਨਾ। ਇਹ ਸਾਰੀਆਂ ਚੀਜ਼ਾਂ ਮਿਲ ਕੇ ਤੁਹਾਡੇ ਵਾਲਾਂ ਨੂੰ ਇੰਨਾ ਵਧੀਆ ਬਣਾ ਦੇਣਗੀਆਂ, ਲੰਬੇ, ਮਜ਼ਬੂਤ, ਭਾਰੇ, ਠੀਕ ਆ, ਤੇ ਕਾਲੇ। ਤੇ ਜਿਹੜੀ ਕੋਈ ਤੁਹਾਡੀ ਹੇਅਰ ਫਾਲ ਦੀ ਪ੍ਰੋਬਲਮ ਹੋ ਉਹ ਵੀ ਰੁਕ ਜੂਗੀ। ਠੀਕ ਆ ਜੀ, ਲਓ ਜੀ, ਬਾਕੀ ਬਾਕੀ ਦੇ ਆਪਾਂ ਦਹੀਂ ਵੀ ਪਾ ਦਿੰਦੇ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਬਣ ਗਿਆ ਇਹ, ਆ ਦੇਖੋ, ਠੀਕ ਆ ਜੀ। ਆ ਦੇਖੋ, ਇੰਨਾ ਕੁ ਆਪਾਂ ਨੂੰ ਗਾੜਾ ਪੇਸਟ ਚਾਹੀਦਾ ਇਹ, ਠੀਕ ਆ। ਲਓ ਜੀ, ਹੁਣ ਆਪਾਂ ਆਪਣੇ ਵਾਲਾਂ ਦੇ ਇਹਨੂੰ ਕਰਦੇ ਹਾਂ ਅਪਲਾਈ, ਠੀਕ ਆ ਜੀ। ਤੁਸੀਂ ਇਹਨੂੰ ਹਫ਼ਤੇ 'ਚ ਇੱਕ ਵਾਰ ਵੀ ਲਾ ਸਕਦੇ ਹੋ, ਠੀਕ ਆ ਜੀ, ਦੋ ਵਾਰ ਵੀ ਲਾ ਸਕਦੇ ਹੋ ਤੇ ਇਹਨੂੰ 15 ਦਿਨਾਂ ਵਿੱਚ ਵੀ ਲਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਲਾਓ, ਪਰ 15 ਦਿਨਾਂ 'ਚ ਤਾਂ ਇਹਨੂੰ ਜ਼ਰੂਰ ਜ਼ਰੂਰ ਲਾਇਓ। ਹਫ਼ਤੇ 'ਚ ਲਾ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਆ, ਠੀਕ ਆ ਜੀ। ਕਿੰਨੇ ਦੇ ਦਿੱਤੇ ਨੇ ਗਲਵਜ਼? 10 ਰੁਪਏ। 10 ਰੁਪਏ ਦੇ ਮਿਲ ਜਾਣਗੇ ਜੀ ਤੁਹਾਨੂੰ। ਆਹ ਗਲਵਜ਼ ਜ਼ਰੂਰ ਚੜਾ ਲਿਓ, ਗਲਵਜ਼ ਚੜਾ ਲਏ। ਹਾਏ, ਅਕਲ ਕਰਨੀ ਆਉਂਦੀ ਇਹਨਾਂ ਦੀ ਮੈਨੂੰ। ਚਲੋ, ਤੇ ਬਸ ਤੁਸੀਂ ਨਾ ਇਸ ਤਰ੍ਹਾਂ ਕਰਕੇ ਇਹਨੂੰ ਲਾ ਲਿਓ, ਠੀਕ ਆ ਜੀ। ਲਾ ਕੇ ਤੁਸੀਂ ਜੇ 2 ਘੰਟੇ ਰੱਖ ਸਕੋ ਤਾਂ ਬਾਹਲੀ ਵਧੀਆ ਗੱਲ ਹੈਗੀ। ਰਿਜ਼ਲਟ ਵਧੀਆ ਲੈਣੇ ਨੇ, 2 ਘੰਟੇ ਰੱਖ ਲਿਓ, ਠੀਕ ਆ। ਉਸ ਤੋਂ ਬਾਅਦ ਆਪਣਾ ਹੇਅਰ ਵਾਸ਼ ਕਰਿਓ, ਠੀਕ ਆ ਜੀ। ਤੇ ਬਾਅਦ ਦੇ ਵਿੱਚ ਆਪਾਂ ਯਾਦ ਕਰ ਲਿਓ ਤੇਲ, ਸ਼ੈਂਪੂ, ਕੋਈ ਵੀ ਤੇਲ, ਸ਼ੈਂਪੂ ਤੇ ਕੀ ਕਹਿੰਦੇ ਨੇ ਆਹ ਪਾਇਆ ਦਹੀਂ। ਹਾਏ, ਕਾਲਾ ਹੋ ਗਿਆ, ਤਾਂ ਹੀ ਪੁਰਾਣਾ ਸੂਟ ਪਾਇਆ ਸੀ, ਲੈਂਦਾ ਹੀ ਨਹੀਂ, ਹੋਰ ਹੋਰ ਲੱਗੀ ਜਾਂਦਾ ਅੱਗੇ। ਐਵੇਂ ਚੀਰਨੇ ਕੱਢ ਕੱਢ ਕੇ ਲਾ ਲਿਓ ਬਸ, ਹੋਰ ਕੁਛ ਨਹੀਂ ਤਾਂ ਤੁਹਾਨੂੰ ਲਾਉਣਾ ਆਉਂਦਾ ਹੀ ਹੈਗਾ। ਲੈਂਥ ਤੋਂ ਲੈ ਕੇ ਸਕੈਲਪ ਦੇ ਅੰਦਰ ਤੱਕ ਰਚਾਇਓ, ਠੀਕ ਹੈ ਜੀ ਇਹਨੂੰ। ਲਓ ਜੀ, ਮੈਂ ਲਾ ਲਾ ਫਿਰ ਤੁਹਾਨੂੰ ਦਿਖਾਉਂਦੀ ਹਾਂ। ਬਸ ਤੁਹਾਨੂੰ ਪਤਾ ਲੱਗ ਗਿਆ ਵੀ ਇੱਦਾਂ ਲਾਉਣਾ ਗਾ। ਇਸ ਤਰ੍ਹਾਂ ਕਰਕੇ ਨਾ ਲੈਂਥ ਤੇ ਤੁਸੀਂ ਐਂ ਮਸਾਜ ਮਾਰ ਕੇ ਲਾ ਲਿਓ, ਗਲਵਜ਼ ਨਾਲ ਵਧੀਆ ਲੱਗ ਰਿਹਾ। ਕੋਈ ਵੀ ਪੈਕ ਲਾਈਏ ਆਪਾਂ ਚਾਹੇ ਹੇਅਰ ਪੈਕ, ਪਰ ਹੱਥ ਨਹੀਂ ਖਰਾਬ ਹੁੰਦੇ, ਹੱਥ ਉੱਤੇ ਨਿਕਲੇ ਹੋਣਗੇ ਸਾਫ਼, ਨਹੀਂ ਤਾਂ ਹੱਥਾਂ ਦਾ ਬੁਰਾ ਹਾਲ। ਇਹਦਾ ਤੁਹਾਨੂੰ ਆਇਆ ਵੀ ਇਹ ਵੀ ਫੀਲ ਨਹੀਂ ਹੋਊਗਾ ਵੀ ਬਾਹਲਾ ਹੀ ਲੱਗਿਆ ਹੋਇਆ, ਵੀ ਜਿਵੇਂ ਆਪਾਂ ਨੂੰ ਉਹ ਹੁੰਦੀ ਪ੍ਰੋਬਲਮ ਜੀ, ਇਚਿੰਗ ਜਿਹੀ ਹੋਣ ਲੱਗ ਜਾਂਦੀ ਹੈ ਨਾ, ਇਹਦਾ ਤੁਹਾਨੂੰ ਐਵੇਂ ਨਹੀਂ ਪਤਾ ਲੱਗਦਾ। ਆਹ ਦੇਖੋ ਇਸ ਤਰ੍ਹਾਂ ਲਾ ਲਿਓ, ਠੀਕ ਹੈ। ਹੁਣ ਚੂੜਾ ਕਰਦੀ ਹਾਂ ਸਾਰੇ ਨੂੰ ਲਾ ਕੇ। ਆਹ ਸਿੱਧਾ ਕਿੰਨੀ ਸਿੱਧ ਪੈ ਗਿਆ ਦੇਖੋ, ਡਾਈ ਕਰਕੇ, ਕਲਰ ਕਰਕੇ। ਲਓ ਜੀ, ਆਹ ਦੇਖੋ, ਸਾਰੇ ਵਾਲ ਚਿੱਟੇ ਨੇ। ਆਪਾਂ ਹੁਣ ਲਾਵਾਂਗੇ ਤੇ ਤੁਹਾਨੂੰ ਇਹਦੇ ਰਿਜ਼ਲਟ ਦਿਖਾਵਾਂਗੇ ਥੋੜੇ ਟਾਈਮ ਬਾਅਦ, ਮਹੀਨੇ ਡੇਢ ਮਹੀਨੇ ਬਾਅਦ ਤੁਹਾਨੂੰ ਇਹਦੇ ਰਿਜ਼ਲਟ ਦਿਖਾਵਾਂਗੇ ਵੀ ਜਿਹੜੇ ਆਹ ਵਾਲਾਂ ਦੀ ਸਿੱਧ ਆ ਵੀ ਕਿੰਨੇ ਕੁ ਆ ਗਏ ਇਹ ਵਾਲ, ਠੀਕ ਆ। ਬਹੁਤ ਜ਼ਿਆਦਾ ਸਿੱਧੇ ਨੇ ਵਿੱਚੋਂ ਵਾਲਾਂ, ਦੇਖੋ ਚਮੜੀ ਦਿਖਣ ਲੱਗ ਰਹੀ ਹੈ, ਸਕੈਲਪ ਪੂਰਾ ਦਿਸਦਾ, ਠੀਕ ਹੈ ਜੀ। ਅਸੀਂ ਆਪਾਂ ਲਾਵਾਂਗੇ ਹੁਣ।
ਨਾਲੇ ਸੋਹਣੇ ਹੋ ਜਾਂਦੇ ਨੇ ਵਾਲ, ਨਾਲ ਇਹਦੇ ਨਾਲ ਜਿਹੜੀ ਸਿੱਧ ਹੈਗੀ ਉਹ ਹੋ ਜੂ, ਯਾਨੀ ਕਿ ਗਰੋਥ ਹੋਣ ਲੱਗ ਜਾਂਦੀ ਹੈ ਵਾਲਾਂ ਦੀ। ਹਾਲੇ ਇੱਥੋਂ ਜਮੀ ਵਾਲ ਹੋ ਗਏ। ਹਿੱਲੋ ਹਿੱਲੋ, ਕੋਈ ਨਾ, ਮੈਂ ਕਰਦੀ ਸੈੱਟ, ਇੱਕ ਮਿੰਟ ਸਾਰਾ। ਲਓ ਜੀ, ਵਾਲ ਸੀਗੇ ਜਿਹੜੇ ਉਹ ਸੁੱਕ ਚੁੱਕੇ ਨੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਆਪਣਾ ਜਿਹੜਾ ਹੇਅਰ ਵਾਸ਼ ਕਰਕੇ ਥੋੜੀ ਦੇਰ ਬਾਅਦ ਮਿਲਦੇ ਹਾਂ, ਦਿਖਾਉਣੀ ਆ ਵਾਲ, ਠੀਕ ਹੈ ਜੀ। ਤੇ ਲਓ ਜੀ, ਬਿਲਕੁਲ ਸੁੱਕ ਚੁੱਕੇ ਨੇ, ਪਰ ਮੈਂ 1 ਘੰਟਾ ਹੀ ਰੱਖਿਆ ਕਿਉਂਕਿ ਅਸੀਂ ਜਾਣਾ, ਤੁਸੀਂ 2 ਘੰਟੇ ਰੱਖਿਓ, ਠੀਕ ਹੈ ਜੀ। ਤੁਸੀਂ ਲਾਉਣੇ ਹੋ ਤਾਂ ਤੁਸੀਂ 2 ਘੰਟੇ ਰੱਖਿਓ, ਠੀਕ ਹੈ ਜੀ। ਹੁਣ ਕਲੇਰ ਸਾਹਿਬ ਵੀ ਸਿਰ ਧੋਣਗੇ, ਐਂ ਲੱਗਦਾ ਵੀ ਬਿਲਕੁਲ ਡਾਈ ਲੱਗੀ ਹੁੰਦੀ ਆ। ਦੇਖੋ, ਕਲੇਰ ਸਾਹਿਬ ਦੇ ਵੀ ਐਂ ਲੱਗਦਾ ਵੀ ਜਿਵੇਂ ਡਾਈ ਲੱਗੀ ਹੁੰਦੀ ਆ। ਗਲਵਜ਼ ਵੀ ਮੈਂ ਉਤਾਰੇ ਨਹੀਂ, ਇਦਾਂ ਹੀ ਪਿਕਚਰ ਚੱਲ ਰਹੀ ਸੀ, ਉਹ ਦੇਖ ਲਈ। ਤੇ ਹੁਣ ਨਾਲ ਇਹਨਾਂ ਨੂੰ ਐਂ ਧੋ ਲੂੰਗੀ, ਸਾਫ਼ ਹੋ ਜਾਣਗੇ, ਤਾਂ ਕਰਕੇ ਮੈਂ ਉਤਾਰੇ ਨਹੀਂ ਸੀ, ਠੀਕ ਹੈ ਜੀ। ਲਓ ਜੀ, ਵਾਲ ਸੁੱਕ ਚੁੱਕੇ ਨੇ, ਜਿਹੜਾ ਆਪਾਂ ਹੇਅਰ ਪੈਕ ਲਾਇਆ ਸੀ ਉਹ ਸੁੱਕ ਚੁੱਕਿਆ। ਤੇ ਹੁਣ ਵਾਲ ਧੋ ਕੇ ਤੁਹਾਨੂੰ ਫਿਰ ਮਿਲਦੇ ਆ, ਠੀਕ ਹੈ ਜੀ। 1 ਘੰਟਾ ਹੀ ਰੱਖਿਆ ਮੈਂ, ਕਿਉਂਕਿ ਮੈਂ ਦਵਾਈ ਲੈਣ ਜਾਣਾ ਤਾਂ ਕਰਕੇ। ਤੇ ਜੇ ਤੁਸੀਂ ਲਾਉਣੇ ਹੋ ਤਾਂ ਤੁਸੀਂ 2 ਘੰਟੇ ਜ਼ਰੂਰ ਰੱਖਿਓ, ਠੀਕ ਹੈ ਜੀ। ਤੇ ਕਲੇਰ ਸਾਹਿਬ ਵੀ ਆਪਣੇ ਵਾਲ ਧੋਣ ਚਲੇ ਗਏ, ਉਹਨਾਂ ਦੇ ਵੀ ਮੈਂ ਲਾਇਆ ਸੀਗਾ। ਤੇ ਵੀਰ ਭਰਾ ਇਹਨੂੰ ਸਾਰੇ ਲਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਫਿਰ ਹੁਣ ਤੁਹਾਨੂੰ ਥੋੜੀ ਦੇਰ ਬਾਅਦ ਮਿਲਦੇ ਹਾਂ, ਮੈਂ ਧੋ ਲਵਾਂ ਪਹਿਲਾਂ ਸਿਰ। ਲਓ ਜੀ, ਵਾਲ ਸੁੱਕ ਗਏ ਤੇ ਦੇਖੋ ਸ਼ਾਈਨ ਕਿੰਨੀ ਆਈ ਹੈ। ਐਂ ਲੱਗਦਾ ਵੀ ਕਲਰ ਲਾਇਆ ਹੁੰਦਾ, ਪੂਰੇ ਬਲੈਕ ਸ਼ਾਈਨੀ ਤੇ ਪੂਰੇ ਐ ਮਜ਼ਬੂਤ ਵਾਲ ਹੁੰਦੇ ਨੇ। ਪਹਿਲੀ ਵਾਰ ਤੁਸੀਂ ਲਾਉਣ ਨਾਲ ਹੀ ਤੁਹਾਨੂੰ ਪਤਾ ਲੱਗੂਗਾ ਵੀ ਪੂਰੇ ਮਜ਼ਬੂਤ ਵਾਲ ਹੋ ਜਾਂਦੇ ਨੇ ਇਹਦੇ ਨਾਲ। ਦੇਖੋ ਸ਼ਾਈਨ ਕਿੰਨੀ ਹੈ। ਤੇ ਜੇ ਤੁਸੀਂ ਇਹਦੇ ਵਿੱਚ ਇੱਕ ਚਮਚਾ ਅਲਸੀ ਦੇ ਪਾਊਡਰਾਂ ਦਾ ਪਾ ਲਓਗੇ ਨਾ, ਪਾਊਡਰ ਦਾ, ਤਾਂ ਤੁਹਾਡੇ ਵਾਲ ਹੋਰ ਵੀ ਜ਼ਿਆਦਾ ਸਿਲਕੀ ਤੇ ਸ਼ਾਈਨੀ ਹੋਣਗੇ। ਆ ਦੇਖੋ, ਦੇਖੋ ਲੱਗ ਰਹੇ ਨੇ ਨਾ, ਕਿੰਨੇ ਸੋਹਣੇ ਹੋ ਗਏ ਵਾਲ। ਤੇ ਚਲੋ ਜੀ, ਠੀਕ ਆ, ਤੁਸੀਂ ਜ਼ਰੂਰ ਟਰਾਈ ਕਰਿਓ ਇਹ ਵਾਲਾ ਹੇਅਰ ਪੈਕ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ, ਠੀਕ ਆ ਜੀ। ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.